ਇਹ ਜੀ ਬਾਬਾ ਲੇਲਾ, ਜੋ ਪਿੰਡ ਛੀਨਾ ਦੇ ਵਿੱਚ ਅੱਜ ਦੀ ਇੰਟਰਵਿਊ ਲਈ ਗਈ ਆ। ਇਹ ਉਹ ਜਾ ਰਿਹਾ ਮੇਰਾ ਵੀਰ ਕਾਲੂ, ਹੋਟਲ ਦਾ ਮਾਲਕ। ਇਹ ਹੁਣ ਸਿੱਧਾ ਜਾਊਗਾ ਹੋਟਲ ਦੇ ਉੱਤੇ। ਵੇਖਿਓ, ਇਹਨੇ ਸਿੱਧਾ ਹੋਟਲ ਤੇ ਜਾਣਾ ਆ ਤੇ ਇਹ ਖਾਊਗਾ, ਸਿੱਧਾ ਹੋਟਲ ਤੇ ਜਾਊਗਾ, ਇਹ ਸਮੋਸੇ ਖਾਊਗਾ ਉੱਥੇ ਜਾ ਕੇ। ਆਹ ਵੇਖੋ, ਸੜਕ ਪਾਰ ਕਰ ਚੱਲਿਆ ਇਹ। ਇਹ ਬੇਖੌਫ ਆ ਰੱਬ ਦਾ ਬੰਦਾ। ਆ ਜਾਓ, ਆ ਜਾਓ। ਆਓ। ਆਹ ਵੇਖੋ ਫੁੱਲ, ਇਹਨੇ ਹੁਣ ਟੱਕਰਾਂ ਮਾਰਨੀਆਂ ਸ਼ਟਰ ਨੂੰ, ਸ਼ਟਰ ਖੋਲ੍ਹੋ। ਆਹ ਵੇਖੋ। ਆ ਜੀ, ਜਿੰਨਾ ਚਿਰ ਸ਼ਟਰ ਨਾ ਖੁੱਲ੍ਹੇ। ਆਹ ਬਰਫੀ ਸਮੋਸੇ ਲੱਭੇ ਇਹਨੂੰ। ਇਹਨੇ ਸਮੋਸੇ ਬਰਫੀ ਖਾਣੀ ਹੈ, ਮੰਗ ਕੇ ਲੈਣਾ, "ਭਾਜੀ ਸਮੋਸਾ ਦਿਓ, ਬਰਫੀ ਦਿਓ, ਟਿੱਕੀਆਂ ਦਿਓ।" ਆਹ ਵੇਖੋ, ਇਹਨੇ ਖਾ ਕੇ ਅਰਮਾਨ ਨਾਲ ਚੱਲ ਜਾਣਾ ਵੀਰ ਜੀ ਆਪਣੇ ਥਾਂ ਤੇ। ਤੇ ਇਸ ਵੀਡੀਓ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਇਹ ਪਸ਼ੂ ਹੋ ਗਏ, ਜਾਨਵਰ ਹੋ ਗਏ, ਇੰਨਾ ਵਫਾਦਾਰ ਸਮਝਦਾਰ। ਆ ਮੇਰਾ ਵੀਰ ਕਾਲੂ ਇਹਨੂੰ ਡੇਲੀ ਇਹਨੂੰ ਖਾਣ ਨੂੰ ਦਿੰਦਾ ਆ। ਇਹ ਜਿੱਥੇ ਮਰਜ਼ੀ ਹੋਏ, ਪੰਜਾਬ ਦੇ ਪਾਕਿਸਤਾਨ ਵੀ ਹੋਏ ਤੇ ਇਹਨੇ ਇੱਥੇ ਆ ਜਾਣਾ ਹੁੰਦਾ ਐ ਵੇਲੇ। ਆਹ 2 ਮਿੰਟ ਦਾ ਲਿੰਕ ਮੈਂ ਤੁਹਾਨੂੰ ਸੈਂਡ ਕਰਨ ਜਾ ਰਿਹਾ ਵੀਰ ਜੀ। ਇਹ ਹੁਣ ਪਾਣੀ ਇਹਨੂੰ ਪਾਉਣਾ ਆ ਤੇ ਚੱਲ ਜਾਣਾ ਇਹਨੇ। ਆਹ ਵੇਖੋ, ਚਲੋ ਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ, ਧੰਨਵਾਦ, ਧੰਨਵਾਦ ਜੀ।